100% ਦੇ ਨੇੜੇ ਦੇ ਨੰਬਰ ਪ੍ਰਾਪਤ ਕੀਤੇ ਨੇ, ਉਹ ਵੀ 8ਵੀਂ ਕਲਾਸ, ਉਹ ਵੀ ਸਰਕਾਰੀ ਸਕੂਲ ਦੇ ਵਿੱਚ ਪੜ੍ਹਦਿਆਂ ਪੜ੍ਹਦਿਆਂ। ਦਾਦਾ ਜੀ ਦਾ ਸੁਪਨਾ ਕੀ ਬਣਨ ਦਾ ਆ ਵੀ ਤੁਸੀਂ ਹੁਣ 8ਵੀਂ ਚੋਂ 94% ਨੰਬਰ ਲੈ ਲਏ, ਹੁਣ ਕੀ ਬਣਨਾ ਹੈਗਾ?
ਵਕੀਲ ਬਣਨਾ। ਮੈਨੂੰ ਮਤਲਬ ਜਿਹੜੇ ਗਰੀਬ ਲੋਕ ਆ, ਜਿੱਦਾਂ ਉਹਨਾਂ ਨੂੰ ਖਾਣਾ ਨਹੀਂ ਮਿਲਦਾ, ਉਹ ਮੈਨੂੰ ਮਤਲਬ ਇੱਦਾਂ ਚੰਗਾ ਨਹੀਂ ਲੱਗਦਾ ਕਿ ਮਤਲਬ ਮੈਂ ਚਾਹੁੰਦੀ ਹਾਂ ਕਿ ਹੈ ਨਾ ਜਦੋਂ ਮੇਰੇ ਕੋਲ ਇੰਨੇ ਕੁ ਪੈਸੇ ਆ ਜਾਣ ਕਿ ਮੈਂ ਸਾਰਿਆਂ ਦੀ ਮਦਦ ਕਰਾਂ।
ਪਾਪਾ ਕੀ ਕੰਮ ਕਰਦੇ ਆ?
ਕਾਰਪੈਂਟਰ ਆ, ਲੱਕੜੀ ਦਾ ਮਿਸਤਰੀ ਆ, ਲੱਕੜੀ।
ਸਾਨੂੰ ਯੂਨੀਵਰਸਿਟੀ ਜਾਣਾ ਪਏਗਾ ਹੈ ਨਾ, ਕਾਲਜ ਜਾਣਾ ਪਏਗਾ ਨਾ, ਤੇ ਮੋਟਾ ਖਰਚਾ ਵੀ ਹੋਏਗਾ ਨਾ, ਹੈ ਨਾ? ਕਦੀ ਸੋਚਿਆ ਵੀ ਇੱਦਾਂ ਵੀ ਹੁੰਦੀ ਹੈ ਨਾ?
ਹਾਂਜੀ, ਉਹ ਪਾਪਾ ਨੇ ਕਰ ਲੈਣਾ।
ਹਾਂ, ਹੌਸਲੇ ਬੁਲੰਦ ਹੈ। ਅੱਜ ਦੇਖੋ ਬੱਚੇ ਦਾ ਮਨ ਭਰ ਗਿਆ, ਮਨ ਭਰ ਗਿਆ ਬੱਚੇ ਦਾ। ਇਸ ਕਰਕੇ ਮਨ ਭਰਿਆ, ਪਾਪਾ ਲੱਕੜ ਦਾ ਕਾਰੀਗਰ, ਕਾਰਪੈਂਟਰ ਹੈ। ਇਹ ਕਿਤੇ ਨਾ ਕਿਤੇ ਸਿਸਟਮ ਤੇ ਚਪੇੜ ਨੇ। ਇਹ ਹੰਝੂ ਕਿਉਂ ਆਏ ਇਸ ਧੀ ਦੀ ਅੱਖਾਂ ਦੇ ਵਿੱਚੋਂ? ਇਸ ਕਰਕੇ ਆਏ, ਮੈਂ ਵਕੀਲ ਬਣਨਾ ਚਾਹੁੰਦੀ ਹਾਂ। ਬਾਕੀ ਸਾਰਾ ਕੁਝ ਛੱਡ ਕੇ ਬਾਬਾ ਸਾਹਿਬ ਦਾ ਸੰਵਿਧਾਨ ਸਟੱਡੀ ਕਰੋ, ਸੰਵਿਧਾਨ ਦੇ ਨੇੜੇ ਜਿਹੜੇ ਲੋਕ ਹੈ ਉਹਨਾਂ ਨੂੰ ਜ਼ਰੂਰ ਫੋਲੋ ਕਰੋ, ਉਹਨਾਂ ਨੂੰ ਮਿਲੋ ਵੀ ਸਾਡੀ ਫੀਸ ਕੌਣ ਦੇ ਸਕਦਾ।
ਚਲੋ ਕਾਰਪੈਂਟਰ ਦਾ ਵੀ ਕੰਮ ਕਰਦੇ ਆ, ਚਲੋ ਠੀਕ ਆ। ਬਸ ਇਹੀ ਆ ਕਿ ਗਾਂਹ ਬੱਚਿਆਂ ਦਾ ਜੋ ਸੁਪਨਾ ਉਹ ਪੂਰਾ ਹੋ ਜਾਵੇ ਬਸ।
ਜੀ ਇਹਨਾਂ ਨੂੰ ਹਾਲਾਤ ਦਾ ਪਤਾ ਹੀ ਹੁੰਦਾ ਘਰ ਦਾ, ਬਾਕੀ ਮੁਸ਼ਕਲਾਂ ਬਹੁਤ ਆਉਂਦੀਆਂ ਜੀ ਕੰਮ ਕਾਰ ਕਰਦੇ ਹੋਏ। 26 ਸਾਲ ਹੋ ਗਏ ਬਾਜ਼ਾਰ ਵਿੱਚ ਕੰਮ ਕਰਦਿਆਂ ਨੂੰ, ਕੰਪੀਟੀਸ਼ਨ ਜ਼ਿਆਦਾ ਚੱਲਦਾ ਹੈਗਾ ਅਤੇ ਚਲੋ ਸੰਘਰਸ਼ ਕਰੀ ਜਾਂਦੇ ਹਾਂ ਜੀ, ਬਾਕੀ ਬਾਬੇ ਨਾਨਕ ਦੀ ਕਿਰਪਾ ਜੋ।
ਇਸ ਵੇਲੇ ਅਸੀਂ ਮੌਜੂਦ ਹਾਂ ਪੰਜਾਬ ਦੇ ਅੰਦਰ ਜ਼ਿਲ੍ਹਾ ਜਲੰਧਰ ਤੇ ਤਹਿਸੀਲ ਫਿਲੌਰ ਦਾ ਪਿੰਡ ਅਪਰਾ। ਇਸ ਪਿੰਡ ਦੇ ਵਿੱਚ, ਇਹ ਪਿੰਡ ਵੈਸੇ ਵੀ ਮਸ਼ਹੂਰ ਹੈ ਸੋਨੇ ਮੰਡੀ ਦੇ ਨਾਂ ਤੇ, ਮਿੰਨੀ ਸਿੰਗਾਪੁਰ ਦੇ ਨਾਂ ਤੇ, ਤੇ ਇਸ ਪਿੰਡ ਨੂੰ ਹੋਰ ਵੀ ਚਮਕਾਇਆ ਹੈ ਇਸ ਪਿੰਡ ਦੀਆਂ ਖਾਸ ਕਰਕੇ ਤਿੰਨ ਉਹ ਧੀਆਂ ਜਿਨ੍ਹਾਂ ਨੇ 100% ਦੇ ਨੇੜੇ ਦੇ ਨੰਬਰ ਪ੍ਰਾਪਤ ਕੀਤੇ ਨੇ, ਉਹ ਵੀ 8ਵੀਂ ਕਲਾਸ, ਉਹ ਵੀ ਸਰਕਾਰੀ ਸਕੂਲ ਦੇ ਵਿੱਚ ਪੜ੍ਹਦਿਆਂ ਪੜ੍ਹਦਿਆਂ। ਤੇ ਇਹ ਦੀਪਿਕਾ ਬੱਚਾ, ਬੱਚੇ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ।
Thank you.
ਕਿੰਨੇ ਪਰਸੈਂਟ ਨੰਬਰ ਆਏ?
94%।
94%। ਕਿਹੜੇ ਸਕੂਲ 'ਚ ਪੜ੍ਹਦੇ ਤੁਸੀਂ?
Government high smart school Apra.
ਵਾਹ, ਕੀ ਨਾਮ ਪਾਪਾ ਦਾ?
ਚਮਨ ਲਾਲ।
ਮੰਮੀ ਦਾ ਨਾਂ ਕੀ ਹੈ?
ਦਲਜੀਤ ਕੌਰ।
ਪ੍ਰਿੰਸੀਪਲ ਸਾਹਿਬ ਦਾ ਨਾਂ ਕੀ ਹੈ?
ਜਸਪਾਲ ਸੰਧੂ।
ਜਸਪਾਲ ਸੰਧੂ ਹੁਣਾਂ ਨੇ ਤੁਹਾਨੂੰ ਪੜ੍ਹਾਇਆ, ਉਹਨਾਂ ਨੇ ਪ੍ਰੇਰਿਤ ਕੀਤਾ।
ਹਾਂਜੀ।
ਸਭ ਤੋਂ ਵੱਧ ਕਿਹਨੇ ਪ੍ਰੇਰਿਤ ਕੀਤਾ ਤੁਹਾਨੂੰ ਪੜ੍ਹਨ ਦੇ ਲਈ?
Nancy ma'am. ਸਾਰੇ ਟੀਚਰਾਂ ਨੇ ਉੱਦਾਂ ਤਾਂ ਕੀਤਾ, ਉੱਦਾਂ ਨੈਂਸੀ ਮੈਮ ਇੰਚਾਰਜ ਆ ਸਾਡੇ।
ਉਹਨੇ ਜ਼ਿਆਦਾ ਹੈ?
ਨਹੀਂ, ਬਾਕੀ ਸਾਰੇ ਟੀਚਰਾਂ ਨੇ ਬਰਾਬਰ ਹੀ ਕੀਤਾ, ਮਤਲਬ ਉੱਦਾਂ ਨੈਂਸੀ ਮੈਮ ਸਾਡੇ ਇੰਚਾਰਜ ਆ।
ਅੱਛਾ, ਤੇ ਜਿਵੇਂ ਤੁਸੀਂ ਪੜ੍ਹਦੇ ਹੋ ਸਕੂਲ ਦੇ ਵਿੱਚ,
ਹਾਂਜੀ,
ਪੇਰੈਂਟਸ, ਅਧਿਆਪਕ, ਰਿਸ਼ਤੇਦਾਰ, ਸਾਰਿਆਂ ਚੋਂ ਕਿਹਨੇ ਜ਼ਿਆਦਾ ਪ੍ਰੇਰਿਤ ਕੀਤਾ ਸੀ?
ਸਾਰਿਆਂ 'ਚੋਂ ਤਾਂ ਸਾਰਿਆਂ ਨੇ ਹੀ ਕਿਹਾ ਪੜ੍ਹਨ ਲਈ, ਅਤੇ ਖਾਸ ਕਰ ਮੇਰੇ ਦਾਦਾ ਜੀ ਨੇ ਮੈਨੂੰ ਪ੍ਰੇਰਿਤ ਕੀਤਾ ਕਿ ਜ਼ਿਆਦਾ ਪੜ੍ਹਨਾ।
ਦਾਦਾ ਜੀ ਇਸ ਲਈ ਕਿੱਥੇ ਆ?
ਉਹ ਡਿਊਟੀ 'ਤੇ ਗਏ ਹੋਏ ਆ।
ਕੀ ਕਰਦੇ ਆ?
ਮਤਲਬ ਮਾਲੀ ਦਾ ਕੰਮ ਕਰਦੇ ਆ।
ਅੱਛਾ, ਗੌਰਮੈਂਟ ਜੋਬ ਕਰਦੇ ਆ ਨਾ?
ਨਹੀਂ, ਪ੍ਰਾਈਵੇਟ ਆ।
ਪ੍ਰਾਈਵੇਟ ਹੈ, ਆਪਣਾ ਪ੍ਰਾਈਵੇਟ ਕਰਦੇ ਆ ਔਰ ਉਹ ਮਾਲੀ ਦਾ ਕੰਮ ਕਰਦੇ ਹੈਗੇ ਆ, ਹੈ ਨਾ? ਉਹਨਾਂ ਨੇ ਪ੍ਰੇਰਿਤ ਜਦ ਕੀਤਾ?
ਉਹ ਕਹਿੰਦੇ ਕਿ ਮਤਲਬ ਹੈ ਨਾ ਤੁਸੀਂ ਪੜ੍ਹ ਲਿਖ ਕੇ ਵੱਡੇ ਅਫਸਰ ਬਣੋ, ਸਾਡੇ ਮਤਲਬ ਸਾਡਾ ਨਾਮ ਰੌਸ਼ਨ ਕਰੋ।
ਆਦਰਸ਼ ਕਿਹਨੂੰ ਮੰਨਦੇ ਹੋ ਵੀ ਇਹ ਸਾਡੇ ਸਮਾਜ ਨੂੰ ਅੱਜ ਤਰੱਕੀਆਂ ਤੇ ਲੈ ਕੇ ਜਾਣ ਵਾਲਾ ਕੌਣ ਹੈ?
ਡਾਕਟਰ ਭੀਮ ਰਾਓ ਅੰਬੇਦਕਰ।
ਪਰ ਘਰ ਦੇ ਵਿੱਚ ਕਿਤੇ ਫੋਟੋ ਨਹੀਂ ਦਿਸੀ?
ਹੈਗੀ ਆ ਅੰਦਰ।
ਹੈਗੀ ਆ?
ਹਾਂਜੀ, ਅੰਦਰ ਵੀ ਹੈਗੀ।
ਠੀਕ ਹੈ, ਚੰਗੀ ਗੱਲ ਹੈ। ਕਿਹੜੀ ਗੱਲ ਉਹਨਾਂ ਦੀ ਜ਼ਿਆਦਾ ਚੰਗੀ ਲੱਗਦੀ ਤੁਹਾਨੂੰ?
ਲੜੋ ਜੁੜੋ ਸੰਘਰਸ਼।
ਇੱਕ ਮਿੰਟ ਭਾਜੀ। ਬਾਬਾ ਸਾਹਿਬ ਭੀਮ ਰਾਓ ਡਾਕਟਰ ਅੰਬੇਡਕਰ ਜੀ ਦੀ ਫੋਟੋ ਵਧੀਆ ਲੱਗਦੀ ਕਿ ਵਿਚਾਰ ਵਧੀਆ ਲੱਗਦੇ?
ਹਾਂਜੀ। ਨਹੀਂ, ਉਹਨਾਂ ਦੇ ਵਿਚਾਰ ਵਧੀਆ ਲੱਗਦੇ, ਜਿੱਦਾਂ ਕਿ ਉਹਨਾਂ ਨੇ ਗਰੀਬ ਪਰਿਵਾਰ 'ਚ ਹੁੰਦਿਆਂ ਵੀ ਜਿਹੜੇ ਮਤਲਬ ਨੀਵੀਂ ਜਾਤੀ ਵਿੱਚ ਵੀ ਸੀਗੇ ਉਹ, ਤਾਂ ਵੀ ਉਹਨਾਂ ਨੇ ਇੰਨਾ ਪੜ੍ਹ ਲਿਖ ਕੇ ਸਾਰੀਆਂ ਕੁੜੀਆਂ ਨੂੰ ਮਤਲਬ ਕਿ ਉਹ ਸਨਮਾਨ ਦੇਣ ਲਈ ਉਹ ਸੰਘਰਸ਼ ਕੀਤਾ, ਸਾਰਿਆਂ ਨੀਵੀਂ ਜਾਤੀ ਦੇ ਮਤਲਬ ਲੋਕਾਂ ਦੇ ਬਰਾਬਰ ਸਨਮਾਨ ਦਿੱਤਾ।
ਸਭ ਜਿਹੜੇ ਪਿੱਛੇ ਰਹਿ ਗਏ ਲੋਕ ਸੀ, ਉਹਨਾਂ ਨੂੰ ਉੱਚਾ ਚੁੱਕਣ ਦੇ ਲਈ, ਉਹਨਾਂ ਦਾ ਵੀ ਬਣਦਾ ਮਾਣ ਸਨਮਾਨ ਉਹਨਾਂ ਨੂੰ ਮਿਲੇ, ਇਹਦੇ ਵਾਸਤੇ ਉਹਨਾਂ ਨੇ ਬਹੁਤ ਜ਼ਿਆਦਾ ਸੰਘਰਸ਼ ਕੀਤਾ ਡਾਕਟਰ ਅੰਬੇਡਕਰ ਨੇ, ਹੈ।
ਹਾਂਜੀ।
ਅਤੇ ਇਸ ਕਰਕੇ ਡਾਕਟਰ ਅੰਬੇਡਕਰ ਨੂੰ ਤੁਸੀਂ ਆਦਰਸ਼ ਮੰਨਦੇ ਹੋ ਵੀ ਉਹਨਾਂ ਦੀ ਬਦੌਲਤ ਇੱਥੇ ਤੱਕ ਪਹੁੰਚੇ ਹੋ, ਹੈਂ, ਠੀਕ ਹੈ ਨਾ? ਅਤੇ ਦਾਦਾ ਜੀ ਦਾ ਸੁਪਨਾ ਸੀਗਾ, ਦਾਦਾ ਜੀ ਦਾ ਸੁਪਨਾ ਕੀ ਬਣਦਾ ਆ ਵੀ ਤੁਸੀਂ ਹੁਣ 8ਵੀਂ ਚੋਂ 94% ਨੰਬਰ ਲੈ ਲਏ, ਹੁਣ ਕੀ ਬਣਨਾ ਹੈਗਾ?
ਵਕੀਲ ਬਣਨਾ, ਐਡਵੋਕੇਟ।
ਅੱਛਾ, ਐਡਵੋਕੇਟ ਬਣਨ ਦੇ ਲਈ ਕਿਹਨਾਂ ਨੇ ਪ੍ਰੇਰਿਤ ਕੀਤਾ ਜਾਂ ਤੁਹਾਡੇ ਆਪਣੇ ਮਨ 'ਚ ਆਇਆ?
ਨਹੀਂ, ਸਾਡੇ ਆਪਣੇ ਮਨ 'ਚ ਵੀ ਆ, ਉੱਦਾਂ ਮੇਰੇ ਮਤਲਬ ਘਰਦਿਆਂ ਨੂੰ ਵੀ ਪਸੰਦ ਆ, ਮੇਰੀ ਹੋਬੀ ਆ।
ਅੱਛਾ, ਹੌਬੀ ਆ ਵੀ ਕਾਲਾ ਕੋਟ ਪਾ ਕੇ, ਹੈਂ, ਟਾਈ ਲਾ ਕੇ ਜੱਜ ਸਾਹਿਬ ਦੇ ਸਾਹਮਣੇ ਕਿਸੇ ਪੀੜਤ ਨੂੰ ਇਨਸਾਫ ਦਵਾਵੇਂ, ਹੈਂ, ਅਤੇ ਜੱਜ ਸਾਹਿਬ ਤੁਹਾਡੇ ਬਹਿਸ ਦੇ ਨਾਲ ਕਿਸੇ ਨੂੰ ਇਨਸਾਫ ਦੇਣ, ਹੈਂ, ਇੱਦਾਂ ਸ਼ੌਕ ਹੈ ਤੁਹਾਡਾ?
ਹਾਂਜੀ। ਹਾਂਜੀ। ਹਾਂਜੀ।
ਅੱਛਾ, ਜਿੱਥੇ ਲੋਕ ਪੀੜਤ ਹੈ ਕਿਸੇ ਨਾ ਕਿਸੇ ਸਮੱਸਿਆ ਕਰਕੇ, ਅੱਜ ਸਮਾਜ ਵੀ ਪੀੜਤ ਹੈ। ਜਿਹੜਾ ਸਮਾਜ ਸਤਿਗੁਰੂ ਰਵਿਦਾਸ ਮਹਾਰਾਜ ਦੇ ਵੇਲੇ ਪੀੜਤ ਸੀ, ਬਾਬਾ ਸਾਹਿਬ ਨੇ ਜਿਸ ਸਮਾਜ ਦੀ ਵਕਾਲਤ ਕੀਤੀ ਉਹ ਸਮਾਜ ਪੀੜਤ ਸੀ, ਅੱਜ ਵੀ ਸਮਾਜ ਬਹੁਤ ਸਾਰਾ ਪੀੜਤ ਹੈਗਾ, ਜਿਹਦੀ ਅੱਜ ਵੀ ਵਕਾਲਤ ਕਰਨ ਦੀ ਲੋੜ ਹੈਗੀ। ਇੱਦਾਂ ਮਹਿਸੂਸ ਕਰਦੇ ਤੁਸੀਂ?
ਹਾਂਜੀ।
ਕਿਵੇਂ?
ਮੈਨੂੰ ਮਤਲਬ ਜਿਹੜੇ ਗਰੀਬ ਲੋਕ ਆ, ਜਿੱਦਾਂ ਉਹਨਾਂ ਨੂੰ ਖਾਣਾ ਨਹੀਂ ਮਿਲਦਾ, ਉਹ ਮੈਨੂੰ ਮਤਲਬ ਇੱਦਾਂ ਚੰਗਾ ਨਹੀਂ ਲੱਗਦਾ ਕਿ ਮਤਲਬ ਮੈਂ ਚਾਹੁੰਦੀ ਹਾਂ ਕਿ ਹੈ ਨਾ ਜਦੋਂ ਮੇਰੇ ਕੋਲ ਇੰਨੇ ਕੁ ਪੈਸੇ ਆ ਜਾਣ ਕਿ ਮੈਂ ਸਾਰਿਆਂ ਦੀ ਮਦਦ ਕਰਾਂ।
ਬੱਚੇ, ਇੱਕ ਬੰਦਾ ਕਿਸੇ ਦੀ ਇੰਨੀ ਮਦਦ ਨਹੀਂ ਕਰ ਸਕਦਾ। ਅਗਰ ਤੁਸੀਂ ਵਕੀਲ ਬਣ ਕੇ ਲੋਕਾਂ ਨੂੰ ਅਧਿਕਾਰ ਦਵਾ ਦਿਓ, ਜਿਵੇਂ ਬਾਬਾ ਸਾਹਿਬ ਭੀਮ ਰਾਓ ਡਾਕਟਰ ਅੰਬੇਡਕਰ ਜੀ ਨੇ ਇਕੱਲਿਆਂ ਨੇ ਦਵਾਏ ਸੀਗੇ ਸੰਵਿਧਾਨ ਦੇ ਵਿੱਚ ਹੱਕ, ਅਤੇ ਉਹਨਾਂ ਨੂੰ ਇਕੱਲੇ ਇਕੱਲੇ ਨੂੰ ਰੋਟੀ ਦੇਣ ਦੀ ਲੋੜ ਨਹੀਂ ਪਈ, ਅੱਜ ਸਰਕਾਰਾਂ ਦੀ ਮਜਬੂਰੀ ਬਣ ਗਈ, ਹੈ ਨਾ?
ਹਾਂਜੀ।
ਅਤੇ ਇੱਦਾਂ ਵੀ ਕੀਤਾ ਜਾ ਸਕਦਾ। ਇੱਦਾਂ ਹੈ ਕੋਈ ਮਨ ਦੇ ਵਿੱਚ ਗੱਲ?
ਨਹੀਂ, ਇੱਦਾਂ ਨਹੀਂ ਕੁਛ ਵੀ।
ਹਾਂ, ਬਾਬਾ ਸਾਹਿਬ ਦੀ ਵੀ ਬਦੌਲਤ ਅੱਜ ਪੜ੍ਹੇ ਆ, ਪਰ ਜਿਹੜੇ ਸਾਡੇ ਅੱਜ ਲੀਡਰ ਤੇ ਮਹਾਂਪੁਰਸ਼ ਆ, ਉਹ ਸਾਨੂੰ ਦੱਸਦੇ ਨਹੀਂ ਹੈਗੇ, ਹਨਾ? ਇੱਦਾਂ ਹੀ ਆ, ਹੈ ਪ੍ਰੋਬਲਮ ਇਹ?
ਹਾਂਜੀ।
ਹੈਗੀ ਆ ਨਾ। ਹਾਂ, ਪਾਪਾ ਕੀ ਕੰਮ ਕਰਦੇ ਆ?
ਕਾਰਪੈਂਟਰ ਆ, ਲੱਕੜੀ ਦਾ ਮਿਸਤਰੀ ਆ, ਲੱਕੜੀ।
ਲੱਕੜ ਦੇ ਮਿਸਤਰੀ ਆ, ਲੱਕੜ ਦੇ ਕਾਰੀਗਰ। ਤੇ ਮੰਮਾ ਕੀ ਕਰਦੇ?
ਮੰਮਾ ਹਾਊਸ ਵਾਈਫ ਆ।
ਅੱਛਾ, ਤੇ ਵਕੀਲ ਬਣਨ ਦੇ ਲਈ ਸਾਨੂੰ ਯੂਨੀਵਰਸਿਟੀ ਜਾਣਾ ਪਏਗਾ, ਹੈ ਨਾ?
ਹਾਂਜੀ।
ਕਾਲਜ ਜਾਣਾ ਪਏਗਾ ਨਾ, ਤੇ ਮੋਟਾ ਖਰਚਾ ਵੀ ਹੋਏਗਾ ਨਾ, ਹੈ ਨਾ? ਕਦੇ ਸੋਚਿਆ ਵੀ ਇੱਦਾਂ ਵੀ ਹੁੰਦੀ ਹੈ ਨਾ?
ਹਾਂਜੀ।
ਹੈ ਨਾ? ਕਿਵੇਂ ਪੂਰਾ ਕਰਾਂਗੇ?
ਪਾਪਾ ਨੇ ਕਰ ਲੈਣਾ।
ਹਾਂ, ਹੌਸਲੇ ਬੁਲੰਦ ਹੈ। ਪਾਪਾ ਨੇ ਵੀ ਕਰ ਲੈਣਾ ਤੇ ਸਰਕਾਰਾਂ ਨੂੰ ਵੀ ਅੱਜ ਸੋਚਣ ਦੀ ਲੋੜ ਹੈ, ਸਾਡੇ ਬੱਚਿਆਂ ਦੇ ਸੁਪਨੇ, ਸਾਡੇ ਸਮਾਜ ਨੂੰ ਸੋਚਣ ਦੀ ਲੋੜ ਹੈ। ਜਿਹੜਾ ਸਮਾਜ ਅੱਜ ਦੇਖੋ ਬੱਚੇ ਦਾ ਮਨ ਭਰ ਗਿਆ, ਮਨ ਭਰ ਗਿਆ। ਬੱਚੇ ਆ ਜਾਓ ਨੇੜੇ ਆ, ਨੇੜੇ ਆ ਜਾਓ, ਨੇੜੇ ਆ ਜਾਓ। ਨਹੀਂ ਨਹੀਂ ਨਹੀਂ, ਬੱਚੇ ਦਾ ਇਸ ਕਰਕੇ ਮਨ ਭਰਿਆ, ਪਾਪਾ ਲੱਕੜ ਦਾ ਕਾਰੀਗਰ, ਕਾਰਪੈਂਟਰ ਹੈ, ਤੇ ਉਹ ਪਾਪਾ ਦਾ ਵੀ ਤੁਸੀਂ ਅੱਖਾਂ ਦੇਖੋ, ਉਹਨਾਂ ਦੀਆਂ ਵੀ ਜਿਹੜੀਆਂ ਅੱਖਾਂ ਜਿਹੜੀਆਂ ਉਹ ਅੱਜ ਇਹ ਬੱਚੇ ਦਾ ਸੁਪਨਾ ਹੈ ਕਿ ਮੈਂ ਪੜ੍ਹ ਲਿਖ ਕੇ ਇੱਥੇ ਤੱਕ ਪਹੁੰਚਾਂ, ਪਰ ਸਰਕਾਰਾਂ ਦੀ ਕੀ ਦੇਣ ਹੈ। ਉਹਨਾਂ ਦੀ ਮੰਮੀ ਦੀ ਵੀ ਦੇਖੋ ਅੱਖਾਂ ਜਿਹੜੀਆਂ ਹੈਗੀਆਂ, ਉਹਦੇ ਵਿੱਚੋਂ ਵੀ ਹੰਝੂ ਡਿੱਗ ਰਹੇ। ਬੱਚੇ ਇੱਦਾਂ ਨਹੀਂ, ਸਮਾਜ ਨਾਲ ਸਪੋਰਟ ਕਰਨ ਲਈ ਖੜ੍ਹਾ ਹੈ। ਤੇ ਅੱਜ ਸਾਡੇ ਬੱਚੇ ਵਕੀਲ ਬਣਨਾ ਚਾਹੁੰਦੇ ਆ, ਜੱਜ ਬਣਨਾ ਚਾਹੁੰਦੇ ਆ, ਡਾਕਟਰ ਬਣਨਾ ਚਾਹੁੰਦੇ ਆ, ਪਾਇਲਟ ਬਣਨਾ ਚਾਹੁੰਦੇ ਆ, ਵੱਡੇ ਲੀਡਰ ਬਣਨਾ ਚਾਹੁੰਦੇ ਆ, ਤੇ ਅੱਜ ਸਾਡੇ ਬੱਚੇ ਇਸ ਦੇਸ਼ ਦੇ ਵਿੱਚ ਸੇਵਾ ਕਰਨਾ ਚਾਹੁੰਦੇ, ਪਰ ਇਹ ਸਾਡੀਆਂ ਜਿਹੜੀਆਂ ਸਰਕਾਰਾਂ, ਇਹ ਹੰਝੂ ਮੈਂ ਆਸ ਕਰਦਾ ਇਹ ਜਿਹੜੀਆਂ ਰੋਜ਼ ਵੱਡੇ ਵੱਡੇ ਭਾਸ਼ਣ ਵੱਖ-ਵੱਖ ਚੈਨਲਾਂ 'ਤੇ ਦਿੰਦੇ ਲੀਡਰ ਹੈ, ਇਹ ਹੰਝੂ ਉਹਨਾਂ ਦੇ ਚਿਹਰੇ ਦੇ ਉੱਤੇ ਕਿਤੇ ਨਾ ਕਿਤੇ ਵੱਡੇ ਸਵਾਲ ਖੜ੍ਹੇ ਕਰਦੇ ਨੇ। ਇਹ ਕਿਤੇ ਨਾ ਕਿਤੇ ਸਿਸਟਮ 'ਤੇ ਚਪੇੜ ਨੇ। ਇਹ ਹੰਝੂ ਕਿਉਂ ਆਏ ਇਸ ਧੀ ਦੀ ਅੱਖਾਂ ਦੇ ਵਿੱਚੋਂ? ਇਸ ਕਰਕੇ ਆਏ, ਮੈਂ ਵਕੀਲ ਬਣਨਾ ਚਾਹੁੰਦੀ ਹਾਂ, ਪਾਪਾ ਲੱਕੜ ਦੇ ਕਾਰੀਗਰ ਨੇ, ਲੱਕੜ ਦਾ ਕੰਮ ਕਰਦੇ ਨੇ ਜਿਹਦੇ ਨਾਲ ਘਰ ਦਾ ਗੁਜ਼ਾਰਾ ਹੁੰਦਾ, ਤੇ ਮੰਮੀ ਘਰ ਦਾ ਜਿਹੜਾ ਉਹ ਘਰ ਦਾ ਕੰਮ ਕਰਦੇ ਨੇ, ਹਾਊਸ ਵਾਈਫ ਨੇ, ਤੇ ਮੈਂ ਵਕੀਲ ਕਿੱਦਾਂ ਬਣਾਂਗੀ? ਮੇਰੇ ਸਵਾਲ ਦੇ ਉੱਤੇ ਇਸ ਧੀ ਨੇ ਅੱਜ ਅੱਖਾਂ 'ਚੋਂ ਹੰਝੂ ਜਿਹੜੇ ਆ ਉਹ ਕਿਰਨੇ ਸ਼ੁਰੂ ਹੋਏ। ਇਹ ਹੰਝੂ ਨਹੀਂ, ਇਹ ਸਿਸਟਮ ਦੇ ਮੂੰਹ 'ਤੇ ਚਪੇੜ ਹੈ ਤੇ ਸਾਡੇ ਲੀਡਰਾਂ ਦੇ ਲਈ ਬਹੁਤ ਵੱਡੇ ਸਵਾਲ ਨੇ। ਆਓ ਪਨੀਰੀ ਸਾਂਭੀਏ, ਆਓ ਆਪਾਂ ਇਹਨਾਂ ਧੀਆਂ ਨੂੰ ਸਾਂਭੀਏ, ਆਓ ਆਪਾਂ ਇਹਨਾਂ ਬੱਚਿਆਂ ਨੂੰ ਸਾਂਭੀਏ, ਆਓ ਇਹਨਾਂ ਦੇ ਬੱਚਿਆਂ ਦੇ ਕਿਰਦੇ ਹੰਝੂ ਦੇਖੀਏ ਤੇ ਇਹ ਬੱਚਿਆਂ ਦਾ ਸੁਪਨਾ ਪੂਰਾ ਕਰੀਏ। ਤੁਸੀਂ ਕਰ ਸਕਦੇ ਹੋ। ਇਹਨਾਂ ਘਰਾਂ ਦੇ ਵਿੱਚ ਨੀਲੇ ਪੀਲੇ ਕਾਰਡ, ਦਾਣੇ, ਕਣਕ ਫ੍ਰੀ, ਬਿਜਲੀ, ਕੁਛ ਨਹੀਂ ਚਾਹੀਦਾ, ਐਜੂਕੇਸ਼ਨ ਚਾਹੀਦੀ ਆ। ਵਕੀਲ ਬਣਨਾ ਚਾਹੁੰਦੇ ਨੇ, ਬਣਾਓ ਵਕੀਲ। ਵਕੀਲ ਬਣ ਕੇ ਲੋਕਾਂ ਨੂੰ, ਸਮਾਜ ਨੂੰ ਇਨਸਾਫ ਦੇਣਗੇ ਤੇ ਇਹ ਬੱਚੇ ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰਾਂ ਸਮਾਜ ਦੀ ਸਪੋਰਟ ਵੀ ਕਰਨਗੇ, ਜਿਹੜੇ ਬੱਚੇ ਸਧਾਰਨ ਪਰਿਵਾਰਾਂ ਦੇ ਵਿੱਚੋਂ ਜਾਂਦੇ ਨੇ। ਤੁਸੀਂ ਦੇਖਿਆ ਕਿਵੇਂ ਅੱਖਾਂ 'ਚੋਂ ਹੰਝੂ ਗਏ ਨੇ। ਖਾਸ ਕਰਕੇ ਜਿਹੜੇ ਸਾਡੇ ਲੀਡਰ ਵੱਡ ਵੱਡੀਆਂ ਟਾਹਰਾਂ ਮਾਰਦੇ ਸਾਡੇ ਉਹ ਮਾਈਕਾਂ ਦੇ ਉੱਤੇ ਖੜ੍ਹ ਕੇ, ਹਮ ਐਸਾ ਕਰ ਦੇਂਗੇ, ਹਮ ਐਸਾ ਕਰ ਦਿਆ, ਕੁਛ ਨਹੀਂ ਕੀਤਾ। ਸਾਡੇ ਬੱਚੇ ਜਦੋਂ ਪਤਾ ਕਿ ਮੈਂ ਬਣਨਾ ਹੈ, ਪਰ ਜੇਬ 'ਚ ਪੈਸੇ ਨਹੀਂ ਹੈਗੇ।
ਪਾਪਾ ਦੀ ਜੇਬ 'ਚ ਪੈਸੇ ਨਹੀਂ ਹੈਗੇ, ਮੰਮੀ ਤਾਂ ਘਰ ਦੇ ਭਾਂਡੇ ਧੋਂਦੀ ਹੈ, ਕਿਵੇਂ ਵਕੀਲ ਬਣਨਾ? ਇਹ ਸਵਾਲ ਇਹ ਬੱਚਿਆਂ ਦੇ ਅੱਜ ਜਿੰਨੇ ਘਰਾਂ ਦੇ ਵਿੱਚ ਗਿਆ ਮੈਂ, ਸਾਰੇ ਘਰਾਂ ਦੇ ਵਿੱਚ ਬੱਚਿਆਂ ਦੇ ਮਨਾਂ ਦੇ ਵਿੱਚ ਤੇ ਅੱਖਾਂ ਦੇ ਹੰਝੂ ਸਵਾਲ ਕਰਦੇ ਨੇ ਕਿ ਸਾਡਾ ਭਵਿੱਖ ਕੀ ਬਣੇਗਾ। ਤੇ ਵੱਡਾ ਜਿਹੜੇ ਸਾਡੇ ਧਾਰਮਿਕ ਆਗੂ, ਜਿਨ੍ਹਾਂ ਕੋਲ ਵੱਡੀਆਂ ਗੱਡੀਆਂ, ਵੱਡੀ ਸਿਕਿਉਰਿਟੀ, ਆਪ ਤਾਂ ਉਹ ਰਾਜ ਭਾਗ ਦਾ ਨਿੱਘ ਮਾਣਦੇ ਨੇ, ਸਾਡੇ ਲੀਡਰ ਨਿੱਘ ਮਾਣਦੇ ਨੇ ਬਾਬਾ ਸਾਹਿਬ ਦੇ ਦਿੱਤੇ ਅਧਿਕਾਰਾਂ ਦੀ ਬਦੌਲਤ, ਪਰ ਸਾਡੇ ਬੱਚਿਆਂ ਦੇ ਅੱਜ ਹੰਝੂ ਕਿਰਦੇ ਨੇ। ਜਦੋਂ ਬੱਚੇ 10ਵੀਂ ਆਊਟ ਹੁੰਦੇ ਨੇ, 12ਵੀਂ ਚੋਂ ਪਾਸ ਆਊਟ ਹੁੰਦੇ ਨੇ, ਤਾਂ ਬੱਚਿਆਂ ਦੇ ਮਾਪੇ ਤੇ ਬੱਚਿਆਂ ਦੇ ਮਨਾਂ ਦੇ ਉੱਤੇ ਕਿੰਨਾ ਉਸ ਵੇਲੇ ਜ਼ਿੰਮੇਵਾਰੀ ਦਾ ਬੋਝ ਹੁੰਦਾ, ਉਹ ਬੱਚਿਆਂ ਨੂੰ ਪਤਾ ਕਿਵੇਂ ਐਡਮਿਸ਼ਨ ਦੇਣੀ ਹੈ, ਕਿਵੇਂ ਕਨਵੈਂਸ ਦਾ ਸਾਧਨ ਕਰਨਾ, ਕਿਵੇਂ ਅੱਗੇ ਪੜ੍ਹਨਾ, ਕਿਵੇਂ ਮੈਂ ਵਕੀਲ ਬਣਾਂਗਾ, ਕਿਵੇਂ ਬਣਾਂਗੀ। ਇਹ ਵੱਡੇ ਸਵਾਲ ਹੁੰਦੇ ਨੇ। ਇਹ ਧੀਆਂ ਦੇ ਲਈ ਆਓ ਸੋਚੀਏ, ਵਿਚਾਰੀਏ। ਇਸ ਕਰਕੇ ਮੈਂ ਅੱਜ ਘਰਾਂ ਦੇ ਵਿੱਚ ਵਿਜ਼ਿਟ ਕੀਤਾ, ਬੱਚੇ ਕੀ ਬਣਨਾ ਚਾਹੁੰਦੇ ਨੇ। 100% ਦੇ ਨੇੜੇ ਤੱਕ ਨੰਬਰ ਲੈ ਰਹੇ ਨੇ, ਵਕੀਲ ਦੀ ਸਟੱਡੀ ਵੀ ਕਰ ਲੈਣਗੇ, MBBS ਵੀ ਬਣਨ ਦੀ ਸਟੱਡੀ ਕਰ ਲੈਣਗੇ, ਪਰ ਪੈਸਿਆਂ ਦਾ ਪ੍ਰਬੰਧ ਕੌਣ ਕਰੂਗਾ? ਪਰ ਸਾਡੇ ਵਕੀਲ ਸਾਹਿਬਾਨ, ਉਹਨਾਂ ਨੂੰ ਵੀ ਉਲਾਂਭਾ ਸੰਵਿਧਾਨ ਦੇ ਵਿੱਚੋਂ ਲੱਭ ਕੇ ਨਹੀਂ ਦਿੱਤਾ ਕਿ ਕਿੱਥੇ ਫੀਸ ਹੈ ਇਹਨਾਂ ਲੋਕਾਂ ਦੀ, ਇਸ ਪਰਿਵਾਰਾਂ ਦੀ, ਇਹਨਾਂ ਬੱਚਿਆਂ ਦੀ ਫੀਸ ਦਾ ਕਿੱਥੇ ਅਧਿਕਾਰ ਹੈ ਸੰਵਿਧਾਨ ਦੇ ਵਿੱਚ। ਜੇ ਇਸ ਅਧਿਕਾਰ ਦੇ ਨਾਲ ਸਰਕਾਰਾਂ ਮਜਬੂਰ ਹੋਣ ਤੇ ਬੱਚਿਆਂ ਦੀ ਜਿਹੜੀ ਫੀਸ ਹੈ ਇਹਨਾਂ ਦੇ ਕਾਲਜ ਯੂਨੀਵਰਸਿਟੀ ਦਿੱਤੀ ਦੇ ਕੇ ਆਉਣ। ਤੇ ਸਾਡੇ ਮਹਾਂਪੁਰਸ਼ ਵੀ ਜਿਹੜੇ ਮੱਥਾ ਟਿਕਾਉਣ ਤੱਕ ਹੁਣ ਤੱਕ ਬੱਚਿਆਂ ਨੂੰ ਰੱਖਿਆ, ਬੱਚਿਆਂ ਦੇ ਮਾਪਿਆਂ ਨੂੰ ਰੱਖਿਆ, ਸਿਰਫ ਮੱਥੇ ਟਿਕਾਈ ਜਾਂਦੇ, ਪੈਸੇ ਲਈ ਜਾਂਦੇ, ਚੜਾਵਾ ਲਈ ਜਾਂਦੇ, ਪਰ ਬੱਚਿਆਂ ਨੂੰ ਦੱਸਿਆ ਨਹੀਂ ਵੀ ਗੁਰੂ ਰਵਿਦਾਸ ਦਾ ਬੇਗਮਪੁਰਾ ਕਿੱਦਾਂ ਵਸੇਗਾ। ਇਹ ਬੱਚੇ ਨੇ ਦੱਸਣ ਵੇਲੇ ਵਕੀਲ ਬਣਨਾ ਤੇ ਮਨ ਦੇ ਵਿੱਚ ਅੱਜ ਗਮ ਹੈ, ਗਮ ਇਸ ਗੱਲ ਦਾ ਕਿ ਪੈਸਿਆਂ ਦਾ ਪ੍ਰਬੰਧ ਕਿੱਥੋਂ ਹੋਏਗਾ। ਆਓ ਜੇ ਬੇਗਮਪੁਰਾ ਵਸਾਉਣਾ, ਸਾਰੇ ਰਲ ਕੇ ਇਕੱਠੇ ਹਿੰਮਤ ਮਾਰੀਏ ਤੇ ਉਹ ਦਿਨ ਦੂਰ ਨਹੀਂ, ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਸੁਪਨਾ ਜ਼ਰੂਰ ਪੂਰਾ ਹੋਏਗਾ। ਬੱਚੇ ਹਿੰਮਤ ਕਰਦੇ ਨੇ, ਬੱਚੇ ਕੁਛ ਨਾ ਕੁਛ ਬਣਨਾ ਚਾਹੁੰਦੇ ਨੇ। ਬੱਚੇ ਇੱਦਾਂ ਨਹੀਂ ਕਰਨੀ, ਬਹੁਤ ਤਕੜਾ ਸਮਾਜ ਹੈ। ਜ਼ਰੂਰ ਬਾਬਾ ਸਾਹਿਬ ਅੱਜ ਵੀ ਤਸਵੀਰਾਂ ਦੇ ਵਿੱਚ ਨਹੀਂ, ਸੰਵਿਧਾਨ ਦੇ ਵਿੱਚ ਤੁਹਾਡੇ ਲਈ ਹੱਕ ਲੈ ਕੇ ਬੈਠੇ ਨੇ। ਬਸ ਇਹ ਆ, ਬਾਕੀ ਸਾਰਾ ਕੁਝ ਛੱਡ ਕੇ ਬਾਬਾ ਸਾਹਿਬ ਦਾ ਸੰਵਿਧਾਨ ਸਟੱਡੀ ਕਰੋ। ਸੰਵਿਧਾਨ ਦੇ ਨੇੜੇ ਜਿਹੜੇ ਲੋਕ ਹੈ ਉਹਨਾਂ ਨੂੰ ਜ਼ਰੂਰ ਫੋਲੋ ਕਰੋ, ਉਹਨਾਂ ਨੂੰ ਮਿਲੋ ਵੀ ਸਾਡੀ ਫੀਸ ਕੌਣ ਦੇ ਸਕਦਾ। ਕੌਣ ਦਾ ਮਤਲਬ ਕੋਈ ਲੋਕ ਨਹੀਂ, ਸਰਕਾਰ ਦੇ ਨਹੀਂ, ਸਰਕਾਰ ਦਾ ਫਰਜ਼ ਬਣਦਾ ਹੈਗਾ ਨਾ। ਬੱਚੇ ਸਹੀ ਹੈ ਨਾ? ਇੱਦਾਂ ਦੀ ਗੱਲਾਂ ਕੋਈ ਦੱਸਦਾ ਨਹੀਂ ਦੱਸਦਾ, ਹੈ ਨਾ? ਤੇ ਬੱਚੇ ਸਾਡੀਆਂ ਸ਼ੁਭ ਕਾਮਨਾਵਾਂ ਤੁਹਾਡੇ ਨਾਲ ਨੇ, ਹੈਂ।
Thank you sir.
ਹਾਂ ਬੱਚੇ ਜ਼ਰੂਰ ਪੜ੍ਹਨਾ, ਹੁਣ ਵਕੀਲ ਬਣ ਕੇ ਦਿਖਾਉਣਾ ਹੈ। ਹੈਂ, ਜਿਹੜਾ ਦਾਦਾ ਜੀ ਮਾਲੀ ਨੇ ਨਾ, ਜਿਹੜੇ ਮਾਲੀ ਨੇ, ਕਿਸੇ ਵੇਲੇ ਜੋਤੀ ਰਾਓ ਫੂਲੇ ਦੇ ਪਿਤਾ ਜੀ ਵੀ ਮਾਲੀ ਸੀਗੇ, ਪਰ ਉਹਨਾਂ ਦੇ ਪੁੱਤਰ ਨੇ ਜੋਤੀ ਰਾਓ ਫੂਲੇ ਨੇ ਤੇ ਉਹਨਾਂ ਦੀ ਵਾਈਫ ਨੇ ਸਵਿਤਰੀ ਬਾਈ ਫੂਲੇ ਨੇ ਸਮਾਜ ਨੂੰ ਐਜੂਕੇਸ਼ਨ ਦੇ ਦਿੱਤੀ। ਤੁਸੀਂ ਤਾਂ ਇਕੱਲੀ ਆਪਣੇ ਲਈ ਲੈਣੀ ਆ। ਜਾਣਦੇ ਹੋ ਸਵਿਤਰੀ ਬਾਈ ਫੂਲੇ ਨੂੰ? ਹਾਂ, ਨਹੀਂ ਜਾਣਦੇ, ਇਸੇ ਕਰਕੇ ਤੁਹਾਨੂੰ ਪ੍ਰੋਬਲਮ ਹੈ ਨਾ। ਬੱਚੇ ਬਹੁਤ ਬਹੁਤ ਸ਼ੁਭ ਕਾਮਨਾਵਾਂ ਹੈ।
Thank you sir.
Deepika ਦੇ ਮੰਮੀ ਨਾਲ ਨੇ ਇਸ ਵੇਲੇ। ਮੈਡਮ ਜੀ, ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਜੀ, ਅੱਜ ਬੱਚਾ ਗਲ ਦੇ ਵਿੱਚ ਹਾਰ ਨੇ ਤੇ ਦੱਸ ਰਿਹਾ ਬੱਚਾ ਕਿ 94% ਨੰਬਰ ਨੇ, ਨਾਲੇ ਵੀ ਦੱਸ ਰਿਹਾ ਕਿ ਮੈਂ ਬਣਨਾ ਵਕੀਲ ਹੈ। ਤੇ ਕਿੰਨੀ ਖੁਸ਼ੀ ਅੱਜ?
ਹਾਂਜੀ, ਬਹੁਤ ਖੁਸ਼ੀ ਆ ਕਿ ਬੱਚੇ ਚਲੋ ਪੜ੍ਹਦੇ ਆ, ਕੁਛ ਬਣਨਾ ਚਾਹੁੰਦੇ ਆ। ਹਾਂਜੀ।
ਹਾਂ, ਬੱਚਾ ਕਹਿੰਦਾ ਮੈਂ ਵਕੀਲ ਬਣਨਾ।
ਹਾਂਜੀ, ਇਹ ਇਹਨਾਂ ਦੇ ਪਾਪਾ ਦਾ ਸੁਪਨਾ ਆ ਕਿ ਇਹ ਵਕੀਲ ਬਣੇ।
ਅੱਛਾ, ਹਾਂ
ਹਾਂਜੀ, ਪੜ੍ਹ ਕੇ ਚਲੋ ਸਾਡਾ ਨਾਮ ਵੀ ਰੌਸ਼ਨ ਹੋਵੇ।
ਹਾਂ।
ਹਾਂਜੀ।
ਕੀ ਨਾਮ ਤੁਹਾਡਾ?
ਮੇਰਾ ਨਾਮ ਦਲਜੀਤ ਕੌਰ।
ਬੱਚਾ ਕਿਹੜੇ ਸਕੂਲ 'ਚ ਪੜ੍ਹਿਆ?
ਇਹ ਸਰਕਾਰੀ ਸਕੂਲ, ਸਮਾਰਟ ਸਕੂਲ, ਹਾਂਜੀ, ਅਪਰਾ ਉੱਥੇ ਹੀ, ਹਾਂਜੀ।
ਅੱਛਾ, ਠੀਕ ਹੈ। ਸਰਕਾਰੀ ਸਕੂਲ ਦੇ ਵਿੱਚ ਪੜ੍ਹਦੇ ਪੜ੍ਹਦੇ ਵੀ ਇੰਨਾ ਵਧੀਆ ਇਹਨਾਂ ਨੇ ਰਿਜ਼ਲਟ ਦਿੱਤਾ ਹੈ।
ਹਾਂਜੀ।
ਹਾਂ
ਹਾਂਜੀ, ਪੜ੍ਹਨ ਨੂੰ ਠੀਕ ਆ। ਪਹਿਲਾਂ ਵੀ ਕਲਾਸਾਂ ਵਿੱਚ ਇੱਦਾਂ ਹੀ ਇਹਨਾਂ ਦਾ ਵਧੀਆ ਰਿਜ਼ਲਟ ਆਇਆ ਆ। ਹਾਂਜੀ, ਹੁਣ ਵੀ ਵਧੀਆ ਆ।
ਹਾਂ।
ਚਲੋ ਅਸੀਂ ਚਾਹੁੰਦੇ ਹਾਂ ਕਿ ਬੱਚੇ ਹੋਰ ਅਗਾਂਹ ਵਧਣ, ਵਧੀਆ ਪੜ੍ਹਨ, ਚਲੋ ਕੁਛ ਬਣ ਕੇ ਦਿਖਾਉਣ ਮਾਪਿਆਂ ਨੂੰ। ਹਾਂਜੀ।
ਬੱਚੇ ਜਿਵੇਂ ਮੈਡਮ ਜੀ, ਜਿਵੇਂ ਬੱਚਾ ਕਹਿੰਦਾ ਸੀਗਾ ਵੀ ਮੈਂ ਪੜ੍ਹਨਾ ਚਾਹੁੰਦਾ, ਵਕੀਲ ਬਣਨਾ ਚਾਹੁੰਦਾ, ਮੈਂ ਵੀ ਗੱਲ ਕੀਤੀ, ਬੱਚੇ ਪੜ੍ਹਨਾ ਚਾਹੁੰਦੇ ਆ, ਪਰ ਕਿਤੇ ਨਾ ਕਿਤੇ ਅੱਗੇ ਜਾ ਕੇ ਖੜੋਤ ਇਸ ਗੱਲ ਦੀ ਆਉਂਦੀ, ਸਰਕਾਰਾਂ ਵੱਲੋਂ ਸਪੋਰਟ ਨਹੀਂ ਹੁੰਦੀ।
ਹਾਂਜੀ, ਅਸੀਂ ਵੀ ਇਹੀ ਚਾਹੁੰਦੇ ਹਾਂ ਕਿ ਚਲੋ ਘਰ ਦੇ ਹਾਲਾਤ ਤਾਂ ਪਤਾ ਹੀ ਹੁੰਦਾ ਜੇ ਇੱਕ ਇੱਕ ਜੀਅ ਘਰ ਦਾ ਕਮਾਉਣ ਵਾਲਾ ਆ ਅਤੇ ਸਾਰਾ ਟੱਬਰ ਖਾਣ ਵਾਲੇ ਆ, ਅਤੇ ਸਰਕਾਰਾਂ ਨੂੰ ਵੀ ਚਾਹੀਦਾ ਆ ਕਿ ਥੋੜ੍ਹੀਆਂ ਸਹੂਲਤਾਂ ਹੋਣ, ਸਕੂਲਾਂ 'ਚ ਹੋਣ ਅਤੇ ਬੱਚਿਆਂ ਨੂੰ ਕੋਈ ਐਜੂਕੇਸ਼ਨ ਵਧੀਆ ਮਿਲੇ, ਪੜ੍ਹਾਈ ਵਧੀਆ ਮਿਲੇ, ਕੋਈ ਕੋਰਸ ਵਗੈਰਾ ਹੋਣ, ਸਾਰਾ ਕੁਛ ਹੋਵੇ। ਚਲੋ ਬਾਕੀ ਹੁਣ ਇਹ ਸਰਕਾਰਾਂ 'ਤੇ ਡਿਪੈਂਡ ਆ ਕਿ ਬੱਚਿਆਂ ਨੂੰ ਕਿਹੜੀ ਸਹੂਲਤ ਦੇਣੀ ਆ, ਕਿਹੜੀ ਨਹੀਂ ਦੇਣੀ। ਅਤੇ ਬਸ ਅਸੀਂ ਤਾਂ ਇਹੀ ਚਾਹੁੰਦੇ ਹਾਂ ਕਿ ਬੱਚੇ ਪੜ੍ਹ ਲਿਖ ਕੇ ਮਾਂ ਪਿਓ ਦਾ, ਆਪਣੇ ਪਿੰਡ ਦਾ, ਜ਼ਿਲ੍ਹਿਆਂ ਦਾ ਨਾਮ ਰੌਸ਼ਨ ਕਰਨ। ਹਾਂਜੀ।
ਜਿਵੇਂ ਬੱਚੇ ਨੂੰ ਮੈਂ ਪੁੱਛ ਲਿਆ ਸੀ ਪਾਪਾ ਕੀ ਕਰਦੇ, ਕਹਿੰਦੇ ਕਾਰਪੈਂਟਰ ਦਾ ਕੰਮ ਕਰਦੇ, ਮੰਮੀ ਹਾਊਸ ਵਾਈਫ ਹੈਗੇ ਆ। ਉਦੋਂ ਬੱਚੇ ਦੇ ਮਨ 'ਚ ਜਿਹੜੀਆਂ ਅੱਖਾਂ ਦੇ ਵਿੱਚ ਪਾਣੀ ਆ ਗਿਆ ਸੀ, ਮੈਂ ਦੇਖਿਆ ਸੀ ਤੁਹਾਡੇ ਅੱਖਾਂ 'ਚ ਵੀ, ਪਾਪਾ ਦੇ ਅੱਖਾਂ 'ਚ ਵੀ, ਉਹ ਕਿਉਂ ਆਇਆ ਸੀ?
ਬਸ ਇੱਦਾਂ ਹੀ ਆ ਕਿ ਬੱਚਿਆਂ ਦਾ ਜੋ ਸੁਪਨਾ ਆ ਉਹ ਪੂਰਾ ਕਰ ਸਕੀਏ। ਚਲੋ ਕਾਰਪੈਂਟਰ ਦਾ ਵੀ ਕੰਮ ਕਰਦੇ ਆ, ਚਲੋ ਠੀਕ ਆ। ਬਸ ਇਹੀ ਆ ਕਿ ਅਗਾਂਹ ਬੱਚਿਆਂ ਦਾ ਜੋ ਸੁਪਨਾ ਉਹ ਪੂਰਾ ਹੋ ਜਾਵੇ ਬਸ ਉਹ।
ਇਸ ਕਰਕੇ ਵੀ ਆਇਆ ਸੀ ਵੀ ਸੁਪਨੇ ਵੱਡੇ ਨੇ, ਆਮਦਨ ਘੱਟ ਹੈ, ਸਰਕਾਰਾਂ ਵੱਲੋਂ ਸਪੋਰਟ ਨਹੀਂ।
ਹਾਂਜੀ। ਹਾਂਜੀ।
ਨਾਲ ਇਹ ਵੀ ਆ ਵੀ ਜਿਹੜੇ ਅਧਿਕਾਰ ਬਾਬਾ ਸਾਹਿਬ ਨੇ ਸਾਨੂੰ ਲੈ ਕੇ ਦਿੱਤੇ, ਗੁਰੂ ਰਵਿਦਾਸ ਜੀ ਦੇ ਸੰਕਲਪ ਵਾਲੇ, ਤੇ ਉਹਦੇ ਲਈ ਕੋਈ ਦੱਸਦਾ ਨਹੀਂ ਸਾਨੂੰ ਵੀ ਸਾਡੇ ਬੱਚੇ ਦੀ ਫੀਸ ਦਊਗਾ ਕੌਣ, ਗੌਰਮੈਂਟ ਦੀ ਜ਼ਿੰਮੇਵਾਰੀ ਬਣਦੀ, ਕਿੱਥੋਂ ਲੱਭੂਗੀ, ਕਿੱਦਾਂ ਮਿਲੂਗੀ, ਇਹਦੇ ਬਾਰੇ ਕੋਈ ਦੱਸਦਾ ਨਹੀਂ ਹੈ।
ਹਾਂਜੀ।
ਇੱਦਾਂ ਵੀ ਬੱਚੇ ਨੇ ਕਿਹਾ ਸੀਗਾ, ਇਹ ਵੀ ਪੱਕੀ ਗੱਲ ਹੈ?
ਇਹ ਤਾਂ ਹੁਣ ਸਰਕਾਰਾਂ ਨੂੰ ਚਾਹੀਦਾ ਸਹੂਲਤਾਂ ਦੇਣ ਬੱਚਿਆਂ ਨੂੰ, ਅਤੇ ਇਹ ਟੀਚਰਾਂ ਨੂੰ ਵੀ ਚਾਹੀਦਾ ਆ ਕਿ ਥੋੜ੍ਹੀ ਬਹੁਤੀ ਸਪੋਰਟ ਕਰਨ ਬੱਚਿਆਂ ਦੀ, ਕਿ ਜਿਹੜਾ ਬੱਚਾ ਚਲੋ ਪੜ੍ਹਨ ਵਾਲਾ ਹੈਗਾ ਆ ਅਤੇ ਉਹਦੀ ਸਪੋਰਟ ਥੋੜ੍ਹੀ ਜਿਹੀ ਹੋਣੀ ਚਾਹੀਦੀ ਆ।
ਹੂੰ
ਬਾਕੀ ਹੁਣ ਪੇਰੈਂਟਸ ਜਿੱਥੇ ਤੱਕ ਕੋਸ਼ਿਸ਼ ਕਰ ਸਕਦੇ ਆ ਕਰਨਗੇ, ਬਾਕੀ ਹੁਣ ਇਹ ਸਰਕਾਰਾਂ 'ਤੇ ਡਿਪੈਂਡ ਆ।
ਹਾਂ, ਬਿਲਕੁਲ, ਸਰਕਾਰਾਂ ਜਿਸ ਤਰ੍ਹਾਂ ਬੱਚਿਆਂ ਦਾ ਸੁਪਨਾ ਹੈ, ਸਰਕਾਰਾਂ ਸਪੋਰਟ ਨਹੀਂ ਕਰਦੀਆਂ, ਹੈ ਨਾ। ਮੈਡਮ ਜੀ, ਤੁਹਾਨੂੰ ਇੱਕ ਵਾਰ ਫਿਰ ਮੁਬਾਰਕਾਂ ਬਹੁਤ ਬਹੁਤ ਹੈ।
Thank you sir, ਤੁਹਾਨੂੰ।
ਹਾਂ, thank you. ਇਸ ਬੱਚੇ ਦੇ ਪਿਤਾ ਜੀ ਚਮਨ ਲਾਲ ਰਵੀ ਜੀ ਕੋਲ ਖੜ੍ਹੇ ਨੇ ਇਸ ਵੇਲੇ, ਜਿਹੜੀ ਧੀ ਅੱਜ ਫੁੱਲਾਂ ਨਾਲ ਲੱਦੀ ਅਤੇ ਵੱਡੇ ਹੌਸਲੇ ਲੈ ਕੇ ਘਰ ਦੇ ਵਿੱਚ ਪਹੁੰਚੀ ਹੈ।
ਸਭ ਤੋਂ ਪਹਿਲਾਂ ਆਪਾਂ ਤੁਹਾਡੇ ਵੱਲੋਂ ਵੀ, ਸਾਰਿਆਂ ਵੱਲੋਂ ਤੇ ਮੈਂ ਆਪਣੇ ਵੱਲੋਂ ਵੀ, Kanshi TV ਦੀ ਸਮੁੱਚੀ ਟੀਮ ਵੱਲੋਂ ਬਹੁਤ ਬਹੁਤ ਮੁਬਾਰਕਾਂ ਜੀ ਤੁਹਾਨੂੰ।
ਮੁਬਾਰਕਾਂ ਆਪ ਜੀ ਨੂੰ ਗੁੜਾ ਸਾਹਿਬ ਬਹੁਤ ਬਹੁਤ।
ਤੇ ਬੱਚਾ ਕਹਿੰਦਾ ਵੀ ਮੈਂ ਵਕੀਲ ਬਣਨਾ।
ਜੀ, ਇਹਦਾ ਸੁਪਨਾ ਹੈ, ਚਲੋ ਸਾਡਾ ਵੀ ਸੁਪਨਾ ਹੈ ਜੀ ਕਿ ਜਿੱਦਾਂ ਹੁਣ ਅਸੀਂ ਆਪਣੇ ਫਾਦਰ ਦੇ ਨਾਂ ਦੇ ਨਾਲ ਜਾਣੇ ਜਾਂਦੇ ਹਾਂ ਕਿ ਸਾਡਾ ਫਾਦਰ ਲੈਂਬਰ ਰਾਮ ਕਾਮਰੇਡ ਜੀ, ਠੀਕ ਆ। ਅਤੇ ਸਾਡੀ ਜਿਹੜੀ ਸੋਚ ਆ ਕਿ ਅਸੀਂ ਜਦੋਂ ਇਹ ਬੱਚੀ ਸਾਡੀ ਰਸਤੇ ਦੇ ਵਿੱਚ ਤੁਰੀ ਜਾਂਦੀ ਹੋਵੇ ਅਤੇ ਯਾਨੀ ਕਿ ਅਸੀਂ ਤੁਰੇ ਜਾਂਦੇ ਹੋਈਏ, ਸਾਨੂੰ ਯਾਨੀ ਕਿ ਲੋਕ ਇਹ ਕਹਿਣ ਕਿ ਦੀਪਿਕਾ ਦੇ ਪਾਪਾ ਹੈ, ਇਹ ਨਾ ਕੋਈ ਕਵੇ ਕਿ ਇਹ ਦੀਪਿਕਾ ਇਹ ਰਵੀ ਦੀ ਲੜਕੀ ਜਾ ਰਹੀ ਹੈ ਤੁਰੀ ਜੀ। ਸਾਡੀ ਇਹ ਸੋਚ ਹੈ, ਇਸ ਕਰਕੇ ਅਸੀਂ ਇਹਦਾ ਜਿਹੜਾ ਸੁਪਨਾ ਹੈ ਉਹ ਪੂਰਾ ਕਰਾਂਗੇ, ਦਿਨ ਰਾਤ ਮਿਹਨਤ ਕਰਾਂਗੇ ਜੀ।
ਜਾਣੀ ਜਿਹੜਾ ਨਾਮ ਤੁਹਾਡੇ ਕਰਕੇ ਰੋਸ਼ਨ ਆ ਇਹਨਾਂ ਦਾ, ਤੁਸੀਂ ਇਹ ਚਾਹੁੰਦੇ ਵੀ ਵਕੀਲ ਲੱਗੇ ਇਹਨਾਂ ਦੇ ਨਾਮ ਦੇ ਅੱਗੇ ਮੂਹਰੇ।
ਜੀ।
ਐਡਵੋਕੇਟ ਦੀਪਿਕਾ ਦੇ ਪਾਪਾ ਨੇ ਇਹ ਚਮਨ ਲਾਲ ਰਵੀ ਜੀ, ਹੈਂ?
ਜੀ।
ਹੈਂ?
ਜੀ, ਬਿਲਕੁਲ।
ਤੇ ਜਦੋਂ ਬੱਚਾ ਗੱਲ ਕਰਦਾ ਸੀ, ਬੱਚੇ ਨੇ ਮਨ ਭਰ ਲਿਆ ਸੀ, ਤੁਸੀਂ ਵੀ ਮੈਂ ਦੇਖਿਆ ਆਪਣਾ ਚਿਹਰਾ ਜਿਹੜਾ ਉਹ ਅੱਖਾਂ ਭਰ ਗਈਆਂ ਸੀ, ਕੀ ਗੱਲ ਹੋਈ ਸੀਗੀ?
ਤੋ ਇਹ ਬੱਚਿਆਂ ਨੂੰ ਵੀ ਜਿੱਦਾਂ ਪਤਾ ਹੀ ਹੁੰਦਾ, ਬੱਚਾ ਹੁਣ ਬਰਾਬਰ ਦਾ ਸਾਡੇ ਇਸ ਟਾਈਮ ਜੇ, ਇਹਨਾਂ ਨੂੰ ਹਾਲਾਤ ਦਾ ਪਤਾ ਹੀ ਹੁੰਦਾ ਘਰ ਦਾ, ਬਾਕੀ ਮੁਸ਼ਕਿਲਾਂ ਬਹੁਤ ਆਉਂਦੀਆਂ ਜੀ ਕੰਮ ਕਾਰ ਕਰਦੇ ਹੋਏ। 26 ਸਾਲ ਹੋ ਗਏ ਬਾਜ਼ਾਰ ਵਿੱਚ ਕੰਮ ਕਰਦਿਆਂ ਨੂੰ, ਕੰਪੀਟੀਸ਼ਨ ਜ਼ਿਆਦਾ ਚੱਲਦਾ ਹੈਗਾ ਅਤੇ ਚਲੋ ਸੰਘਰਸ਼ ਕਰੀ ਜਾਂਦੇ ਹਾਂ ਜੀ, ਬਾਕੀ ਬਾਬੇ ਨਾਨਕ ਦੀ ਕਿਰਪਾ ਜੋ ਜੀ।
ਬਿਲਕੁਲ ਬਿਲਕੁਲ। ਤੇ ਸਾਡੀਆਂ ਸ਼ੁਭ ਕਾਮਨਾਵਾਂ ਤੁਹਾਡੇ ਨਾਲ ਨੇ।
ਜੀ।
ਆਸ ਹੈ ਕਿ ਜ਼ਰੂਰ ਵਕੀਲ ਦੀਪਿਕਾ ਬਣੇਗੀ। ਬਹੁਤ ਬਹੁਤ ਧੰਨਵਾਦ ਤੁਹਾਡਾ ਵੀ।
ਜੀ, thank you very much ਜੀ ਆਪ ਜੀ ਦਾ ਵੀ।
Thank you ਜੀ, ਧੰਨਵਾਦ ਜੀ। ਤੁਹਾਡੇ ਵੱਲੋਂ ਬਹੁਤ ਬਹੁਤ ਇਸ ਪਰਿਵਾਰ ਨੂੰ ਮੁਬਾਰਕਾਂ ਜੀ। ਆਸ ਕਰਦੇ ਹਾਂ ਕਿ ਜਿਨ੍ਹਾਂ ਘਰਾਂ ਦੇ ਵਿੱਚ ਜਿਹੜੀਆਂ ਬੱਚੀਆਂ ਅੱਜ ਪੜ੍ਹ ਲਿਖ ਗਈਆਂ, ਜਿਸ ਸੁਪਨੇ ਦੇ ਨਾਲ ਪੜ੍ਹ ਰਹੀਆਂ, ਆਸ ਕਰਦੇ ਕਿ ਉਹਨਾਂ ਦਾ ਸੁਪਨਾ ਵੀ ਪੂਰਾ ਹੋਏਗਾ, ਸੰਘਰਸ਼ ਵੀ ਕਰਨ। ਸਰਕਾਰਾਂ ਨੂੰ ਵੀ ਅਪੀਲ ਹੈ ਕਿ ਜ਼ਰੂਰ ਇਹਨਾਂ ਧੀਆਂ ਨੂੰ, ਇਹਨਾਂ ਬੱਚੀਆਂ ਨੂੰ ਉਸ ਮੁਕਾਮ ਤੱਕ ਪਹੁੰਚਾਓ ਜਿਹੜਾ ਸੁਪਨਾ ਇਹਨਾਂ ਦੇ ਮਨਾਂ ਦੇ ਵਿੱਚ ਹੈ। ਧੰਨਵਾਦ ਜੀ। ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ।